ਹੋਰ ਮਿੱਤਰੋ, ਕੀ ਹਾਲ ਚਾਲ ਹੈ? ਜੀ ਆਇਆਂ ਨੂੰ। ਲੈ ਕੇ ਆ ਗਏ ਹਾਂ ਫਿਰ ਨਵੀਂ ਵੀਡੀਓ ਤੇ ਕਰਦੇ ਹਾਂ ਅੱਜ ਗੱਲ ਪਜਾਮੇ ਪਾਟੇ ਵਾਲੀ ਬੀਬੀ ਦੀ।
Nice.
ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ। ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ ਕਹਿੰਦਾ ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ ਮਿਲਾਕਾ ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਇਹ ਤੂੰ ਸਿੱਖੀ ਦਾ ਪ੍ਰਚਾਰ ਕਰਨ ਦੀ ਆ ਤੇ ਜਾਂ ਕਿ ਦਰਜੀ ਦੀ ਮਸ਼ਹੂਰੀ ਕਰਨ ਦੀ ਆ? ਤੂੰ ਤੀਜੇ ਸਮਾਗਮ ਤੇ ਕਿਉਂ ਪਹੁੰਚੀ? ਇਹ ਤੋਂ ਪਹਿਲਾਂ ਤੈਨੂੰ ਕਿਸੇ ਨੇ ਨਹਿਰ 'ਚ ਧੱਕਾ ਨਹੀਂ ਦਿੱਤਾ? ਪਜਾਮੇ ਪਾਟੇ ਵਾਲੀ ਗੱਲ ਜ਼ਰੂਰੀ ਹੀ ਦੱਸਣੀ? ਤੇਰਾ ਆਪਦਾ ਪਾਟਾ ਹੁੰਦਾ ਤੇ ਫੇਰ ਤੇ ਤੈਨੂੰ ਦੱਸਦੀ ਵੀ ਚੰਗੀ ਲੱਗਦੀ। ਨਾਲੇ ਤੂੰ ਤੇ ਵਿਚਾਰੇ ਨੂੰ ਕਿਹਾ ਵੀ ਪਜਾਮੇ ਪਾਟੇ ਵਾਲੀ ਗੱਲ ਆਪਣੇ ਤਿੰਨਾਂ 'ਚ ਰਹੂਗੀ, ਤੂੰ ਤੇ ਕੁੜੀ ਇਹ ਵੀ ਸਾਰੇ ਪੰਜਾਬ ਨੂੰ ਦੱਸਤੀ। ਯਾਰ, ਇੰਨਾ ਚੰਗਾ ਕਮਾਈ ਦਾ ਸਾਧਨ ਲੱਭਿਆ, ਬਣ ਕੇ ਚਿੱਟੇ ਕੁੱਕੜ ਲਾ ਦੋ ਤਿੰਨ ਜੈਕਾਰੇ ਤੇ ਬਣ ਗਏ ਪ੍ਰਚਾਰਕ ਬਸ। ਵਲੌਗ ਤੂੰ ਭੈਣ ਚੋਦ ਐਂ ਸ਼ੂਟ ਕਰਦੀ ਆ ਜਿੱਦਾਂ ਉਰਫੀ ਜਵੇਦ ਦੇ ਤਾਏ ਦੀ ਕੁੜੀ ਹੁੰਨੀ ਤੂੰ। ਜੋਨੀ ਬਾਬਾ ਹੀ ਇੱਕ, ਉਹ ਵੀ ਜੱਬਲੀਆਂ ਮਾਰ ਕੇ ਹਿੱਟ ਹੋਇਆ ਤੇ ਹਿੱਟ ਤੂੰ ਵੀ ਇਦਾਂ ਹੀ ਜੱਬਲੀਆਂ ਮਾਰ ਕੇ ਹੋ ਗਈ ਆ, ਤੇ ਕਸਰ ਬੇਇੱਜ਼ਤੀ ਦੀ ਕੋਈ ਨਹੀਂ ਛੱਡਣੀ ਤੇਰੇ 'ਚ ਹੁਣ ਲੋਕਾਂ ਨੇ। ਯਾਰ ਵੇਖੋ, ਆਪਾਂ ਇਹਨੂੰ ਗਾਲ ਮੰਦਾ ਤੇ ਕੋਈ ਕੱਢ ਨਹੀਂ ਸਕਦੇ, ਪਰ ਜਲੀਲ ਇਹਨੂੰ ਰੱਜ ਕੇ ਕਰਾਂਗੇ। ਯਾਰ, ਤੁਸੀਂ ਕਦੀ ਚੱਜ ਦਾ ਪ੍ਰਚਾਰ ਕੀਤਾ? ਕੋਈ ਚੱਜ ਦੀ ਗੱਲ ਦੱਸੀ ਕੌਮ ਨੂੰ? ਪਜਾਮੇ ਤੇ ਸਾਰਿਆਂ ਦੇ ਪਾੜਦੇ ਆ।
कुर्ता सिलाते हैं धोती फट जाती है, धोती सिलाते हैं चड्ढी फट जाती है।
ਭਰਜਾਈ ਤਾਂ ਵੀਰ ਜੀ ਨੂੰ ਸਾਹ ਵੀ ਨਹੀਂ ਲੈਣ ਦਿੰਦੀ। ਇਸ 'ਚ ਅਸ਼ਲੀਲ ਗੱਲ ਮੈਂ ਕਿਹੜੀ ਕਰ ਦਿੱਤੀ?
ਕੀ ਇਹ ਡਬਲ ਮੀਨਿੰਗ ਗੱਲ ਨਹੀਂ ਹੈ ਵੀ ਭਾਬੀ ਤਾਂ ਰਾਤ ਨੂੰ ਵੀ ਨਹੀਂ ਛੱਡਦੀ?
ਇਹ ਕੋਈ ਡਬਲ
ਭਰਜਾਈ ਇਹਦੀ ਤੇ ਵੀਰ ਇਹਦੇ ਨੂੰ ਸਾਹ ਨਹੀਂ ਲੈਣ ਦਿੰਦੀ, ਸਾਹ ਵੀ ਵਿਚਾਰਾ ਮੈਨੂੰ ਲੱਗਦਾ ਨੰਗਾ ਹੀ ਲੈਂਦਾ ਹੋਊ। ਯਾਰ, ਇਹ ਮੈਨੂੰ ਲੱਗਦੀ ਬਹੁਤ ਚਾਦਰ ਆ, ਬਚ ਕੇ ਰਹੋ, ਇਹਨੇ ਆਪਾਂ ਨੂੰ ਵੀ ਫੁੱਦੂ ਬਣਾ ਜਾਣਾ ਜੇ ਰੋ ਰਾ ਕੇ। ਮੈਂ ਤੈਨੂੰ ਦੱਸਾਂ ਬੀਬੀ, ਇੱਥੇ ਤੈਨੂੰ ਮੰਨਣਾ ਹੀ ਪੈਣਾ, ਇੱਥੇ ਤੂੰ ਮੱਕੜ ਸਾਹਿਬ ਦੇ ਪੰਜਾਂ 'ਚ ਫਸੀ ਆ, ਇਹਨੇ ਛੱਡਣਾ ਨਹੀਂ ਇੱਦਾਂ ਤੈਨੂੰ, ਰਵਾ ਕੇ ਘਲਾਊ। ਯਾਰ, ਇਹ ਚੰਗੀ ਭਲੀ ਮਨ ਘੜਤ ਗੱਲਾਂ ਕਰਕੇ ਪੈਸੇ ਕਮਾਉਂਦੀ ਸੀ, ਕੀ ਲੋੜ ਪੈ ਗਈ ਤੈਨੂੰ ਵਲੌਗ ਬਣਾਉਣ ਦੀ? ਮੱਕੜ ਸਾਹਿਬ ਕਰੇ ਉਹਨੂੰ ਮੂਧਾ ਮਾੜਾ ਜਿਹਾ, ਇਹਦੇ ਛੱਤਰ ਮਰਾਵਾਂ ਦੋ ਇਟਲੀ ਵਾਲੇ ਤੋਂ।
ਅਸੀਂ ਸੰਗਤਾਂ ਨੂੰ ਆਪਣੀ ਰੀਅਲ ਲਾਈਫ ਵੀ ਦਿਖਾਉਂਦੇ ਹਾਂ, ਅਸੀਂ ਵੀ ਇਨਸਾਨ ਆ।
ਤੁਹਾਡੀ ਸਵਿਮਿੰਗ ਪੂਲ ਦੀ ਵੀਡੀਓ ਬਾਹਰ ਆਈ ਹੈ।
ਸਵਿਮਿੰਗ ਪੂਲ ਦੇ ਵਿੱਚ ਮੈਂ ਆ, ਮੇਰਾ ਸਗਾ ਭਰਾ ਹੈ, ਮੇਰਾ ਕੋਈ ਤਨ ਦਾ ਕੋਈ ਅੰਗ ਨਹੀਂ ਦਿਖ ਰਿਹਾ, ਸਰ ਮੇਰਾ ਢਕਿਆ ਹੋਇਆ, ਇਸ 'ਚ ਕਿਹੜੀ ਅਸ਼ਲੀਲ ਹਰਕਤ ਕਰਤੀ?
ਨਾ ਪਾਓ ਵੀਡੀਓਜ਼।
ਕਿਉਂ ਨਾ ਪਾਈਏ? ਕਿਉਂ ਸਾਨੂੰ ਸਿੱਖਾਂ ਨੂੰ ਲਾਈਫ ਇੰਜੋਏ ਕਰਨ ਦਾ ਕੋਈ ਹੱਕ ਨਹੀਂ?
ਅਸੀਂ ਵੀ ਕਰਦੇ ਹਾਂ, ਸਾਰੇ ਹੀ ਕਰਦੇ ਨੇ, ਹਰ ਬੰਦਾ ਪਬਲਿਕ ਡੋਮੇਨ ਵਾਲਾ।
ਰਹਿਣ ਦੇ ਰਹਿਣ ਦੇ, ਤੂੰ ਢੱਕੀ ਰਹਿ, ਰੀਅਲ ਲਾਈਫ ਵਿਖਾਉਂਦੀ ਵਿਖਾਉਂਦੀ ਕਿਤੇ ਵੀਡੀਓ ਨਾ ਲੀਕ ਕਰਾ ਪਈ ਕੋਈ ਕੁੱਲੜ ਪੀਜ਼ੇ ਵਾਲਿਆਂ ਵਾਂਗੂ। ਯਾਰ, ਇਹਦੇ ਨਾਲ ਇੰਨੀ ਲੋਕਾਂ ਨੇ ਕਰਤੀ ਆ, ਫਿਰ ਵੀ ਇਹ ਨਹੀਂ ਕਹਿੰਦੀ ਵੀ ਮੈਂ ਵੀਡੀਓ ਗਾਂਹ ਤੋਂ ਨਹੀਂ ਪਾਉਂਦੀ। ਇਹਨੇ ਵੀਡੀਓ ਪਾ ਪਾ ਕੇ ਹੋਰ ਲੋਕਾਂ ਤੋਂ ਗਾਲਾਂ ਖਾਣੀਆਂ ਰੀਝ ਨਾਲ। ਮੱਕੜ ਸਾਹਿਬ, ਪਾਉਣ ਦੋ ਇਹਨੂੰ ਫਿਰ ਵੀਡੀਓ ਹੋਰ, ਫਿਰ ਮੈਂ ਵੀ ਲਿਖਦਾ ਨਵੀਂ ਸਕ੍ਰਿਪਟ ਗਾਲਾਂ ਵਾਲੀ।
ਯਾਰ ਮੈਨੂੰ ਸਮਝ ਨਹੀਂ ਆਉਂਦੀ, ਇਹੋ ਜਿਹੇ ਪ੍ਰਚਾਰਕ ਕੀ ਬੱਚਿਆਂ ਨੂੰ ਸੇਧ ਦੇਣਗੇ ਵੀ ਸਾਡੇ ਪ੍ਰਚਾਰਕਾਂ ਦੇ ਪਜਾਮੇ ਪਾਟੇ ਆ। ਯਾਰ ਇਹਦੇ ਨਾਲੋਂ ਚੰਗਾ ਤੇ ਤੂੰ ਪੂਲ 'ਚ ਹੀ ਗੋਤੇ ਖਾ ਕੇ ਮਰ ਜਾਂਦੀ, ਹੁਣ ਲੋਕਾਂ ਤੋਂ ਲਾਹਨਤਾਂ ਤਾਂ ਨਾ ਪੈਂਦੀਆਂ। ਕੁੜੀਏ, ਉਹਦੇ 'ਚ ਅਸ਼ਲੀਲ ਕੁਝ ਵੀ ਨਹੀਂ ਆ, ਚੱਲ ਤੇਰੇ ਤੋਂ ਗਲਤੀ ਹੋ ਗਈ ਆ, ਹੁਣ ਦੁਬਾਰਾ ਪਾ ਦੇ ਕੋਈ ਅਸ਼ਲੀਲ ਫਿਰ।
ਜਦੋਂ ਥਾਈਲੈਂਡ ਨੂੰ ਲੈ ਕੇ ਮਜ਼ਾਕੀਆ ਰੂਪ 'ਚ ਇੱਕ ਗੁਰਸਿੱਖ ਬੀਬੀ, ਔਰ ਉਹ ਵੀ ਨਾਮੀ ਗੁਰਸਿੱਖ ਬੀਬੀ ਜਿਹੜੀ ਕੀਰਤਨੀ ਜੱਥਾ ਜੀ ਦਾ, ਉਹ ਇਹ ਜੀ ਗੱਲ ਕਰੂਗੀ ਤੇ ਉਹਦਾ ਮੈਸੇਜ ਕੀ ਗਿਆ?
ਬ੍ਰਦਰ ਨੇ ਉਸੇ ਟਾਈਮ ਕਹਿਤਾ ਕਿ ਪ੍ਰਭਲੀਨ, ਇਹ ਮਜ਼ਾਕ ਥੋੜਾ ਜਿਹਾ ਗਲਤ ਹੋ ਗਿਆ। ਮੈਂ ਕਿਹਾ ਚੱਲ ਕੋਈ ਨਹੀਂ। ਕਿ ਇਹ ਅਪਲੋਡ ਮੇਰੇ ਵੱਲੋਂ ਨਹੀਂ ਸੀ ਕੀਤੀ ਗਈ ਉਸ ਵੇਲੇ, ਸਾਡੀ ਟੀਮ ਜਿਹੜੀ ਪਿੱਛੇ ਹੁੰਦੀ ਉਹਨਾਂ ਨੇ ਅਪਲੋਡ ਕਰਤੀ।
ਅਪਲੋਡ ਕਿਉਂ ਕੀਤੀ ਫਿਰ? ਹੂੰ ਸਟੇਜ ਤੇ ਜਾ ਕੇ ਤੁਸੀਂ ਕਹਿ ਸਕਦੇ ਹੋ ਥਾਈਲੈਂਡ ਬਾਰੇ?
ਆਪਣੇ ਲੋਕ ਤੇ ਮੱਕੜ ਸਾਹਿਬ ਅੱਗੇ ਉਂਤਰੇ ਆ, ਇਹਨਾਂ ਤੇ ਉੱਥੇ ਆਸ਼ਕੀ ਮਾਰਨ ਨੂੰ ਟਰੈਕਟਰ ਲੈ ਜਾਣੇ ਮੋਡੀਫਾਈ ਕਰਕੇ। ਯਾਰ ਜਾਦੂ ਦੱਸੀ ਮੈਨੂੰ ਥਾਈਲੈਂਡ ਕੀ ਹੁੰਦਾ ਯਾਰ? ਉੱਥੇ ਤਾਂ ਕੜਾਚ ਗੁੱਲਾ ਹੁੰਦਾ ਈ। ਉਹ ਤੇਰੀ ਭੈਣ ਨੂੰ, ਇੰਨੀ ਗੰਦੀ ਜਗ੍ਹਾ ਦਾ ਨਾਂ ਲੈਂਦੀ ਆ ਪ੍ਰਚਾਰਕ। ਯਾਰ ਮੇਰੇ ਹਿਸਾਬ ਨਾਲ ਇਹਨੇ ਵੀਰ ਜੀ ਨੂੰ ਕਿਹਾ ਹੋਣਾ ਵੀ ਚੱਲ ਹੁਣ ਵਲੌਗ ਤੇ ਬਣ ਹੀ ਗਿਆ, ਚੱਲ ਥਾਈਲੈਂਡ ਹੋ ਹੀ ਆਉਣੇ ਆ। ਤੈਨੂੰ ਬੀਬਾ ਸਹੀ ਰਾਇ ਦੇਵਾਂ ਨਾ, ਹੁਣ ਤੂੰ ਆਹ ਕੰਮ ਛੱਡ ਕੇ ਨਾ ਨਰੇਗਾ ਦੇ ਬਾਲਟੇ ਦੀ ਪੂਜਾ ਕਰ ਲਾ।
ਹੂੰ।
ਮੇਰੀ ਥਾਂ ਤੇ ਕੋਈ ਹੋਰ ਕੁੜੀ ਹੁੰਦੀ, ਹਜੇ ਤੱਕ ਸੁਸਾਈਡ ਕਰ ਚੁੱਕੀ ਹੁੰਦੀ। ਕੋਈ ਦੋ ਰਾਏ ਨਹੀਂ ਕਿ ਕੁਛ ਨਹੀਂ ਸੁਣਿਆ ਆਪਣੇ ਬਾਰੇ, ਐਡੀਆਂ ਗਲਤ ਗੱਲਾਂ। ਮੇਰਾ ਫਾਦਰ ਮੇਰੇ ਨਾਲ ਬੈਠਾ ਹੈ। ਇੱਕ ਮੈਨੂੰ ਔਰ ਮੇਰੇ ਸਗੇ ਭਰਾ ਨੂੰ ਸਾਨੂੰ।
ਇਹਦੇ ਨਾਲੋਂ ਚੰਗਾ ਤੇ ਹੁਣ ਮੌਕਾ ਹੈ, ਹੁਣ ਸੁਸਾਈਡ ਕਰ ਲਾ, ਹਲੇ ਲੋਕਾਂ ਨੇ ਲਾਹਨਤਾਂ ਬਹੁਤ ਵਟਸਐਪ ਕਰਨੀਆਂ ਤੈਨੂੰ। ਪਿਓ ਤੇਰੇ ਨੇ ਬਾਹਰੋਂ ਨਹੀਂ ਕੁਝ ਵੀ ਸੁਣਿਆ, ਜੋ ਤੁਸੀਂ ਦੋਵੇਂ ਭੈਣ ਭਰਾ ਖੱਚਾਂ ਮਾਰਦੇ ਰਹਿੰਦੇ ਉਹੀ ਸੁਣੀਆਂ ਉਹਨੇ। ਤੈਨੂੰ ਕਿਹਾ ਸੀ ਨਾ ਤੂੰ ਰੋ ਕੇ ਜਾਵੇਂਗੀ, ਰਵਾਤੀ ਨਾ ਅਗਲੇ ਨੇ, ਹੁਣ ਰੋਣ ਵਾਲਾ ਵਿਕਟਮ ਕਾਰਡ ਖੇਡਣ ਦੀ ਆ। ਪਹਿਲਾਂ ਧਿਆਨ ਨਾਲ ਬੋਲਿਆ ਕਰੋ। ਯਾਰ ਇਹ ਕੀ ਆਪਾਂ ਨੂੰ ਸਿੱਖਿਆ ਦਊਗੀ, ਇਹਨੂੰ ਖੁਦ ਨਹੀਂ ਸਿੱਖਿਆ ਵੀ ਨਾਲ ਭਰਾ ਹੋਵੇ ਤੇ ਕਿੱਦਾਂ ਰਹੀਦਾ। ਯਾਰ ਇਹ ਪਹਿਲੀ ਕੁੜੀ ਵੇਖੀ ਮੈਂ ਭਰਾ ਨਾਲ ਹੀ ਯਾਰ ਵਾਲੀਆਂ ਫੀਲਿੰਗਾਂ ਲਈ ਜਾਂਦੀ ਏ। ਮਿੱਤਰੋ, ਅਸਲ ਦੇ ਵਿੱਚ ਸੱਚ ਗੱਲ ਦੱਸਾਂ, ਕੁੜੀ ਗਈ ਆ ਰੋ ਤੇ ਆਪਾਂ ਵੀ ਖਹਿੜਾ ਛੱਡੀਏ, ਇਹ ਨਾ ਮੈਂ ਭੈਣ ਚੋਦ ਮੇਰੇ ਤੇ ਪਰਚਾ ਕਰਾ ਦੇ। ਯਾਰ ਜੇ ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਚੈਨਲ ਨੂੰ ਕਰ ਦਿਓ ਸ਼ੇਅਰ, ਅੱਗੇ ਵੀ ਲੋਕਾਂ ਨੂੰ ਵੀ ਸਬਸਕ੍ਰਾਈਬ ਕਰਾਓ ਤੇ ਇੱਕ ਇੱਕ ਇਹਨੂੰ ਲਾਹਨਤ ਜ਼ਰੂਰ ਭੇਜ ਦਿਓ।